ਗੁਰੂ ਪ੍ਰਸਾਦੀ ਨਿਵਾਜੀ ਸਾਧ ਸੰਗਤ ਜੀ, ਗੱਜ ਕੇ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਹੜੀ ਗੱਲ ਕਰਨੀ ਤੁਹਾਡੇ ਨਾਲ, ਉਹ ਗੱਲ ਕਰਨੀ ਆ ਫਰੀਦਕੋਟ ਹਲਕੇ ਤੋਂ ਜਿੱਤੇ ਹੋਏ MP ਸਰਬਜੀਤ ਸਿੰਘ ਖਾਲਸਾ ਦੇ ਉੱਤੇ। ਸਰਬਜੀਤ ਸਿੰਘ ਖਾਲਸਾ ਜਿਹੜੇ ਆ, ਉਹ SC ਵਰਗ ਚੋਂ ਆਉਂਦੇ ਆ ਤੇ ਉਹ ਮਤਲਬ ਰਿਜ਼ਰਵੇਸ਼ਨ ਤੇ ਜਿਹੜੀ ਰਿਜ਼ਰਵ ਸੀਟ ਆ, ਉਹਦੇ ਤੋਂ ਜਿੱਤ ਕੇ MP ਬਣੇ ਆ। ਤੇ ਫਿਰ ਹੁਣ ਜਿਹੜੀ ਗੱਲ ਕਰਨੀ ਆ, ਉਹ ਇਹ ਆ ਅਸਲੀ ਗੱਲ। ਉਹ ਕਹਿੰਦੇ ਵੀ ਜਦੋਂ ਸਰਬਜੀਤ ਸਿੰਘ ਨੂੰ ਕੁਝ ਗੱਲ ਪੁੱਛੀ ਗਈ ਆ, ਕਹਿੰਦੇ ਫਰੀਦਕੋਟ ਦੇ MP ਸਾਹਿਬ ਕਹਿੰਦੇ ਆ, ਇਹ ਮੈਂ ਨਹੀਂ ਕਹਿੰਦਾ, ਇਹ ਸਰਬਜੀਤ ਸਿੰਘ ਜੀ ਕਹਿੰਦੇ ਆ। ਇਹਨਾਂ ਦਾ ਨਾ ਮਤਲਬ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। MP ਸਾਹਿਬ ਕਹਿੰਦੇ ਆ ਕਿ ਮੈਂ ਲੋਕ ਸਭਾ ਦੇ ਸਪੀਕਰ ਦੀ ਚੋਣ ਲਈ BJP ਨੂੰ ਤਿੰਨ ਸ਼ਰਤਾਂ ਤੇ ਵੋਟ ਦੇਵਾਂਗਾ, ਵੋਟ ਪਾ ਦੂੰਗਾ। ਇੱਕ ਤਾਂ ਕਿਸਾਨਾਂ ਨੂੰ MSP ਦਿਓ, ਠੀਕ ਆ ਜੀ, ਵਧੀਆ ਗੱਲ ਆ, ਕਿਸਾਨਾਂ ਦਾ ਵੀ ਸੋਚਣਾ ਚਾਹੀਦਾ ਹੈ। ਬੰਦੀ ਸਿੰਘਾਂ ਦੀ ਰਿਹਾਈ ਕਰੋ, ਇਹ ਵੀ ਵਧੀਆ ਗੱਲ ਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰੋ, ਇਹ ਵੀ ਗੱਲ ਬਹੁਤ ਜ਼ਰੂਰੀ ਆ। ਤਿੰਨੇ ਗੱਲਾਂ ਬਹੁਤ ਜ਼ਰੂਰੀ ਆ। ਹੁਣ ਜਿਹੜੀ ਗੱਲ ਕਰਨ ਵਾਲੀ ਆ, ਮੈਂ ਪੁੱਛਣਾ ਚਾਹੁੰਦਾ ਕਿ MP ਸਾਹਿਬ ਨੇ ਇਹ ਗੱਲ ਵੀ ਬੜੇ ਮਤਲਬ ਫਖਰ ਨਾਲ ਕਹੀ ਹੈ ਕਿ ਮੈਨੂੰ ਕਿਸਾਨਾਂ ਨੇ ਜਿਤਾਇਆ ਏ। ਯਾਰ ਠੀਕ ਆ MP ਸਾਹਿਬ, ਠੀਕ ਆ, ਕਿਸਾਨਾਂ ਨੇ ਤੇਰੇ ਨਾਲ ਤੇਰੀ ਫਾਈਨੈਂਸ਼ੀਅਲੀ ਮਦਦ ਕੀਤੀ ਆ ਤੇ ਤੇਰੇ ਨਾਲ ਗੱਡੀਆਂ ਵੀ ਭਜਾਈਆਂ, ਪਰ ਤੇਰੇ ਨਾਲ ਇਸ SC ਵਰਗ ਨੇ ਜਿਹੜੀ ਰਿਜ਼ਰਵੇਸ਼ਨ ਦੇ ਸਿਰ ਤੇ ਤੂੰ ਚੋਣ ਲੜਿਆ ਏ, ਕਿਉਂਕਿ ਜਨਰਲ ਕਿਸੇ ਵੀ ਜਗ੍ਹਾ ਤੇ ਤੈਨੂੰ ਚੋਣ ਨਹੀਂ ਲੜਾ ਸਕਣੇ ਸੀ ਕਿਸੇ ਨੇ। ਇਹ ਗੱਲ ਦਾ ਮੈਂ ਦਾਅਵਾ ਕਰਦਾ ਕਿ ਜਨਰਲ ਕਿਤੇ ਵੀ ਜਗ੍ਹਾ ਤੋਂ ਤੈਨੂੰ ਖੜ੍ਹਾ ਨਹੀਂ ਕਰਨਾ ਸੀ ਕਿਸੇ ਨੇ ਵੀ, ਭਾਵੇਂ ਤੇਰੀ ਕਿੱਡੀ ਵੀ ਕੁਰਬਾਨੀ ਹੁੰਦੀ। ਇਹ ਗੱਲ, ਇਹ ਕੌੜਾ ਸੱਚ ਹੈ MP ਸਾਹਿਬ, ਕੌੜਾ ਸੱਚ। ਤੁਸੀਂ ਰਿਜ਼ਰਵੇਸ਼ਨ ਤੋਂ ਜਿੱਤ ਕੇ ਤੇ ਆਪਣੇ ਮੂੰਹ ਚੋਂ ਕਹਿੰਦੇ ਆ ਕਿ ਮੈਂ ਜਿਵੇਂ ਕਿਸਾਨ ਕਹਿਣਗੇ ਉਵੇਂ ਕਰਾਂਗਾ, ਮੈਨੂੰ ਕਿਸਾਨਾਂ ਨੇ ਜਿਤਾਇਆ ਏ। ਭਾਈ, ਤੈਨੂੰ ਇਹਨਾਂ ਗਰੀਬਾਂ ਨੇ ਵੀ ਵੋਟਾਂ ਪਾਈਆਂ ਏ। ਤਿੰਨ ਚੀਜ਼ਾਂ ਤੂੰ ਕਹੀਆਂ, ਬੜੀ ਚੰਗੀ ਗੱਲ ਆ ਯਾਰ, ਇੱਕ ਸ਼ਬਦ ਤਾਂ ਗਰੀਬਾਂ ਲਈ ਬੋਲ ਦਿੰਦਾ ਕਿ ਜਿਹੜਾ ਗਰੀਬਾਂ ਨਾਲ ਧੱਕਾ ਹੋ ਰਿਹਾ ਏ, ਇਹਨਾਂ ਨੂੰ ਕੁੱਟ ਮਾਰ ਹੋ ਰਹੀ ਆ, ਇਹਨਾਂ ਦੀਆਂ ਬੀਬੀਆਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਖੇਤਾਂ ਵਿੱਚ ਨੰਗੀਆਂ ਕਰਕੇ ਕੁੱਟਿਆ ਜਾ ਰਿਹਾ, ਕੱਪੜੇ ਪਾੜੇ ਜਾ ਰਹੇ, ਕਿੱਥੋਂ ਤੱਕ ਕਿੰਨੀਆਂ ਕਿੰਨੀਆਂ ਗੱਲਾਂ ਹੋ ਚੁੱਕੀਆਂ। ਕੋਈ ਇੱਕ ਗੱਲ ਤਾਂ ਗਰੀਬਾਂ ਲਈ ਰੱਖ ਦਿੰਦਾ ਯਾਰ, ਕੋਈ ਇਹਨਾਂ ਲਈ ਕੋਈ ਚੰਗਾ ਹਸਪੀਟਲ, ਇਹਨਾਂ ਲਈ ਕੋਈ ਚੰਗਾ, ਇਹਨਾਂ ਲਈ ਕੋਈ ਮਤਲਬ ਪੜ੍ਹਾਈ ਲਿਖਾਈ ਦਾ ਕੋਈ ਵਧੀਆ ਵਧੀਆ ਸੋਰਸ ਹੋਵੇ, ਜਿਹਦੇ ਨਾਲ ਕੋਈ ਸਰਕਾਰ ਇਹਨਾਂ ਦੀ ਸਹਾਇਤਾ ਕਰੇ, ਹੈਂ, ਕੋਈ ਇਹਨਾਂ ਨੂੰ ਬੱਚਿਆਂ ਨੂੰ ਕੋਈ ਹੋਰ ਸਹੂਲਤਾਂ। ਤੇ ਯਾਰ ਆਹ ਕੱਲਾ ਯਾਰ ਇਹ ਧੱਕਾ ਏ।
ਮੈਂ ਇਹਨੂੰ ਚਾਪਲੂਸੀ ਕਹੂੰਗਾ ਕਿ ਯਾਰ ਇਹ ਤਾਂ ਬਿਲਕੁਲ ਚਾਪਲੂਸੀ ਹੋ ਗਈ ਕਿ ਗਰੀਬਾਂ ਨੂੰ ਭੁੱਲ ਹੀ ਗਏ ਤੁਸੀਂ। ਜਿੰਨਾ ਗਰੀਬਾਂ ਨੇ, ਤੁਹਾਨੂੰ ਨਹੀਂ ਪਤਾ ਹੈਗਾ ਕਿ ਤੁਹਾਡੇ ਸਮਾਜ ਦੇ ਨੌਜਵਾਨਾਂ ਨੇ ਵੀ ਤੁਹਾਡੇ ਮਗਰ ਬੜਾ ਜ਼ੋਰ ਲਾਇਆ ਏ। ਪਿੰਡਾਂ ਵਿੱਚ ਕਿਸੇ ਹੋਰ ਦਾ ਪੋਲਿੰਗ ਬੂਥ ਨਹੀਂ ਲੱਗਣ ਦਿੱਤਾ। ਇਹੋ ਜਿਹੇ ਹਾਲਾਤ ਬਣੇ ਆ ਤੇ ਸਾਰਿਆਂ ਦਾ ਰਲ ਮਿਲ ਕੇ ਇੱਕ ਸਿਸਟਮ ਸੀਗਾ ਉਹ, ਉਹ ਇਕੱਲੇ ਕਿਸਾਨਾਂ ਦਾ ਨਹੀਂ ਸੀਗਾ। ਐਂ ਨਾ ਕਰਿਆ ਕਰੋ। ਮੈਨੂੰ ਸਮਝ ਨਹੀਂ ਆਉਂਦੀ, ਜਿਹੜਾ ਬੰਦਾ ਸਾਡੇ ਸਮਾਜ ਦਾ ਜਿੱਤ ਜਾਂਦਾ ਏ, ਇਹੀ ਹਾਲ ਆਮ ਆਦਮੀ ਪਾਰਟੀ ਵਿੱਚ ਆ, ਉਹ ਸਾਡੇ ਸਮਾਜ ਦੀ ਗੱਲ ਕਰਨ ਤੋਂ ਕਿਉਂ ਡਰਦਾ ਏ? ਐਸੀ ਕੀ ਗੱਲ ਹੋ ਜਾਂਦੀ ਆ? ਇਹਦਾ ਫਿਰ ਜਾਂ ਤਾਂ MP ਬਣ ਕੇ ਜਾਂ MLA ਬਣ ਕੇ ਹੀ ਪਤਾ ਲੱਗ ਸਕਦਾ ਏ ਕਿ ਐਸੀ ਕੀ ਗੱਲ ਹੁੰਦੀ ਆ ਕਿ ਜਦੋਂ ਇਹ ਲੋਕ ਸਭਾ ਜਾਂ ਵਿਧਾਨ ਸਭਾ ਚਲੇ ਜਾਂਦੇ ਆ ਕਿ ਆਪਣੇ ਸਮਾਜ ਦੀ ਗੱਲ ਕਰਨ ਨੂੰ ਹਟ ਜਾਂਦੇ ਆ, ਜਿਹੜਾ ਵੀ ਬੰਦਾ ਜਾਂਦਾ ਏ। ਇਹ ਗੱਲ ਕਿਉਂ ਹੁੰਦੀ ਆ? ਮੈਂ ਬੇਨਤੀ ਕਰੂੰਗਾ ਕਿ ਸਰਬਜੀਤ ਸਿੰਘ, ਆਪਣੇ ਸਮਾਜ ਨੂੰ ਅੱਖੋਂ ਪਰੋਖੇ ਨਾ ਕਰ, ਇਹਨਾਂ ਨੂੰ ਇਗਨੋਰ ਨਾ ਕਰ ਮੇਰਾ ਵੀਰ, ਇਹਨਾਂ ਦੀ ਵੀ ਗੱਲ ਰੱਖ। ਜਿੱਥੇ ਦੂਜਿਆਂ ਦੀ ਗੱਲ ਰੱਖਦਾ ਹੈ ਨਾ, ਤੇ ਇਹਨਾਂ ਦੀ ਵੀ ਗੱਲ ਰੱਖ। ਇਹ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।